ਕਈ ਵਾਰ ਕਿਸੇ ਨਾਲ ਕਿਸੇ ਦੀ ਦੁਸ਼ਮਣੀ ਹੁੰਦੀ ਹੈ, ਉਸ ਨੂੰ ਅਗਲਾ ਬੰਦਾ ਸਹੀ ਨਹੀਂ ਲੱਗਦਾ, ਅਗਲਾ ਬੰਦਾ ਠੀਕ ਨਹੀਂ ਲੱਗਦਾ ਤੇ ਉਸ ਨੂੰ ਲੱਗਦਾ ਕਿ ਜੇ ਇਸ ਨੂੰ ਮਾਰ ਦਿੱਤਾ ਜਾਵੇ ਤਾਂ ਚੈਪਟਰ ਖਤਮ ਹੋ ਜਾਏਗਾ, ਕਹਾਣੀ ਖਤਮ ਹੋ ਜਾਏਗੀ, ਇਸ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇਗਾ। ਪਰ ਕਈ ਕੇਸਾਂ ਦੇ ਵਿੱਚ ਅਗਲਾ ਬੰਦਾ ਗਲਤ ਹੁੰਦਾ ਹੈ। ਕਈ ਬੰਦੇ ਤਾਂ ਮਾਰ ਕੇ ਵੀ ਨਹੀਂ ਮਰਦੇ। ਜਿਵੇਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਉਸ ਨੂੰ ਮਾਰ ਤਾਂ ਦਿੱਤਾ ਪਰ ਉਹ ਅੱਜ ਵੀ ਜਿਉਂਦਾ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ। ਅਠਾਈ ਤਰੀਕ ਨੂੰ ਉਸ ਦਾ ਗਾਣਾ ਆਇਆ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਸ ਦੇ ਗਾਣੇ ਉੱਤੇ ਕਈ ਮਿਲੀਅਨ ਵਿਊ ਆ ਗਏ। ਇੱਕ ਨੰਬਰ ਤੇ ਉਹ ਗਾਣਾ ਚੱਲ ਰਿਹਾ। ਜਾਣੀ ਮਾਰਨ ਵਾਲਿਆਂ ਨੇ ਤਾਂ ਆਪਣੇ ਜਾਨ ਦੇ ਵਿੱਚ ਉਸ ਨੂੰ ਖਤਮ ਕਰ ਦਿੱਤਾ ਸੀ ਕਿ ਅੱਜ ਤੋਂ ਬਾਅਦ ਇਸ ਦਾ ਚੈਪਟਰ ਖਤਮ, ਪਰ ਉਸ ਦਾ ਚੈਪਟਰ ਖਤਮ ਨਹੀਂ ਹੋਇਆ। ਅੱਜ ਵੀ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਪਰਿਵਾਰ ਵੱਲੋਂ ਇੱਕ ਮੁੰਡੇ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਜੇ ਇਸ ਨੂੰ ਮਾਰ ਦਿੱਤਾ ਜਾਏਗਾ ਤਾਂ ਇਸ ਦਾ ਚੈਪਟਰ ਖਤਮ ਹੋ ਜਾਏਗਾ, ਸਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਜੋ ਸਾਨੂੰ ਲੱਗ ਰਹੀਆਂ ਨੇ ਕਿ ਇਸ ਦੇ ਮਾਰਨ ਦੇ ਨਾਲ ਹੱਲ ਹੋ ਜਾਣਗੀਆਂ। ਉਹ ਉਸ ਨੂੰ ਮਾਰ ਤਾਂ ਦਿੰਦੇ ਨੇ, ਪਰ ਉਸ ਦੇ ਮਰਨ ਦੇ ਨਾਲ ਪਰਿਵਾਰ ਦੀਆਂ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ, ਸਗੋਂ ਪਰਿਵਾਰ ਦੇ ਨਾਲ ਉਹ ਹੋ ਜਾਂਦਾ ਹੈ ਜਿਸ ਦੀ ਦੁਨੀਆ ਦੇ ਵਿੱਚ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਕੀ ਹੈ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੁੰਬਈ ਦਾ ਨੰਦੇੜ ਸ਼ਹਿਰ, ਇੱਥੋਂ ਦਾ ਰਹਿਣ ਵਾਲਾ ਗਜਾਨੰਦ, ਜਿਸ ਦੀ ਉਮਰ ਪੰਤਾਲੀ ਸਾਲ ਸੀ। ਇਸ ਦੇ ਦੋ ਬੇਟੇ ਹਮੇਸ਼ ਅਤੇ ਸਾਹਿਲ। ਸਾਹਿਲ ਦੀ ਉਮਰ ਪੱਚੀ ਸਾਲ ਸੀ ਤੇ ਇਹਨਾਂ ਦੀ ਇੱਕ ਬੇਟੀ ਜਿਸ ਦਾ ਨਾਮ ਆਂਚਲ ਸੀ। ਆਂਚਲ ਹੁਣ ਤਕਰੀਬਨ ਅਠਾਰਾਂ ਉੱਨੀ ਸਾਲਾਂ ਦੀ ਹੋ ਜਾਂਦੀ ਹੈ ਤੇ ਆਂਚਲ ਦੀ ਮੁਲਾਕਾਤ ਹੁੰਦੀ ਹੈ ਸਕਸ਼ਮ ਦੇ ਨਾਲ, ਜੋ ਕਿ ਇਸ ਦੇ ਘਰ ਦੇ ਨੇੜੇ ਹੀ ਰਹਿੰਦਾ ਸੀ। ਜਦੋਂ ਇਸ ਦੀ ਮੁਲਾਕਾਤ ਹੁੰਦੀ ਹੈ ਤਾਂ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਛੇ ਮਹੀਨੇ ਤਾਂ ਦੋਸਤੀ ਰਹਿੰਦੀ ਹੈ, ਪਰ ਉਸ ਤੋਂ ਬਾਅਦ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਹੁਣ ਇਹ ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾ ਲੈਂਦੇ ਆ। ਇਹ ਸੋਚਦੇ ਆ ਕਿ ਆਪਾਂ ਇੱਕ ਦੂਜੇ ਦੇ ਨਾਲ ਵਿਆਹ ਕਰਵਾਵਾਂਗੇ, ਪਰ ਆਂਚਲ ਨੂੰ ਨਹੀਂ ਪਤਾ ਸੀ ਇਹ ਗੱਲ ਕਿ ਜੋ ਸਕਸ਼ਮ ਹੈ ਉਸ ਨੂੰ ਉਸ ਦੇ ਘਰ ਦੇ ਮਨਜ਼ੂਰ ਨਹੀਂ ਕਰਨਗੇ, ਕਿਉਂਕਿ ਉਸ ਦੀ ਜੋ ਜਾਤ ਹੈ ਉਹ ਨੀਵੀਂ ਜਾਤ ਦਾ ਤੇ ਇਹ ਜੋ ਪਰਿਵਾਰ ਸੀ ਇਹ ਪਰਿਵਾਰ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੀ ਬੇਟੀ ਦਾ ਵਿਆਹ ਉਸ ਘਰ ਦੇ ਵਿੱਚ ਹੋਵੇ।
ਹੁਣ ਇਸ ਗੱਲ ਤੇ ਕੈਸ ਕੈਸ ਚੱਲਦੀ ਰਹਿੰਦੀ ਹੈ, ਪਰ ਆਂਚਲ ਤਾਂ ਕਹਿੰਦੀ ਸੀ ਕਿ ਮੈਂ ਜੇ ਵਿਆਹ ਕਰਾਵਾਂਗੀ ਤਾਂ ਸਕਸ਼ਮ ਦੇ ਨਾਲ ਹੀ ਕਰਵਾਵਾਂਗੀ। ਤਕਰੀਬਨ ਤਿੰਨ ਸਾਲ ਇਹਨਾਂ ਦੀ ਪ੍ਰੇਮ ਕਹਾਣੀ ਚੱਲਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਨੇ ਤੇ ਉਸ ਤੋਂ ਬਾਅਦ ਤਿੰਨ ਸਾਲ ਇਹਨਾਂ ਦੀ ਪ੍ਰੇਮ ਕਹਾਣੀ ਚੱਲਦੀ ਹੈ। ਇਹਨਾਂ ਨੂੰ ਰੋਕਿਆ ਵੀ ਜਾਂਦਾ ਹੈ, ਆਂਚਲ ਤੇ ਪਾਬੰਦੀਆਂ ਲਗਾਈਆਂ ਜਾਂਦੀਆਂ ਕਿ ਤੂੰ ਉਸ ਮੁੰਡੇ ਨੂੰ ਨਹੀਂ ਮਿਲੇਂਗੀ, ਤੇ ਮੁੰਡੇ ਨੂੰ ਕਿਹਾ ਜਾਂਦਾ ਕਿ ਤੂੰ ਸਾਡੇ ਘਰ ਵੱਲ ਨਹੀਂ ਆਏਗਾ। ਜਾਣੀ ਐਦਾਂ ਦੇ ਜੋ ਹਾਲਾਤ ਪੈਦਾ ਹੋ ਜਾਂਦੇ ਨੇ। ਪਰ ਜੋ ਆਂਚਲ ਸੀ ਉਹ ਤਾਂ ਸਕਸ਼ਮ ਨੂੰ ਪਿਆਰ ਕਰਦੀ ਸੀ, ਉਹ ਤਾਂ ਇਹੀ ਗੱਲ ਕਹਿੰਦੀ ਸੀ ਕਿ ਮੈਂ ਤਾਂ ਇਹ ਵਿਆਹ ਕਰਾਉਣਾ ਸਕਸ਼ਮ ਦੇ ਨਾਲ ਹੀ ਕਰਵਾਉਣਾ, ਹੋਰ ਮੈਂ ਕਿਸੇ ਨਾਲ ਨਹੀਂ ਕਰਵਾਉਣਾ, ਮੈਨੂੰ ਜਾਤ ਪਾਤ ਨਾਲ ਕੋਈ ਵੀ ਸੰਬੰਧ ਨਹੀਂ, ਮੈਂ ਤਾਂ ਸਕਸ਼ਮ ਨੂੰ ਪਿਆਰ ਕਰਦੀ ਹਾਂ ਤੇ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ। ਪਰ ਜੋ ਪਿਤਾ ਸੀ, ਭਰਾ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸਾਡੀ ਇੱਜ਼ਤ ਹੈ, ਸਕਸ਼ਮ ਛੋਟੀ ਜਾਤ ਦਾ ਹੈ, ਜੇ ਉਸ ਨਾਲ ਸਾਡੀ ਕੁੜੀ ਦਾ ਵਿਆਹ ਹੋ ਗਿਆ ਤਾਂ ਅਸੀਂ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਇਹ ਗੱਲ ਆਂਚਲ ਦੇ ਮਾਤਾ-ਪਿਤਾ ਦੇ ਦਿਮਾਗ ਦੇ ਵਿੱਚ ਚੱਲ ਰਹੀ ਸੀ। ਪਰ ਜੋ ਸਕਸ਼ਮ ਦਾ ਪਰਿਵਾਰ ਸੀ ਉਸ ਨੂੰ ਇਸ ਗੱਲ ਉੱਤੇ ਕੋਈ ਇਤਰਾਜ਼ ਨਹੀਂ ਸੀ ਕਿ ਸਕਸ਼ਮ ਆ ਜੋ ਉਹ ਆਂਚਲ ਦੇ ਨਾਲ ਵਿਆਹ ਕਰਵਾ ਲਵੇ। ਸਕਸ਼ਮ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਚੱਕਦਾ ਸੀ। ਸਮਾਂ ਲੰਘਦਾਗਾ ਤੇ ਜੋ ਆਂਚਲ ਹੁੰਦੀ ਹੈ ਉਸ ਨੂੰ ਇਸ ਗੱਲ ਲਈ ਪਰਿਵਾਰ ਕੰਪੈਲ ਕਰਦਾ ਹੈ ਕਿ ਤੂੰ ਸਕਸ਼ਮ ਦੇ ਵਿਰੁੱਧ ਗਵਾਹੀ ਦੇ, ਤੂੰ ਉਸ ਦੇ ਵਿਰੁੱਧ ਪੁਲਿਸ ਦੇ ਵਿੱਚ ਜਾ ਕੇ ਕੰਪਲੇਂਟ ਦਰਜ ਕਰਵਾ ਤਾਂ ਜੋ ਸਕਸ਼ਮ ਉੱਤੇ ਕੇਸ ਹੋ ਸਕੇ ਤੇ ਉਸ ਨੂੰ ਜੇਲ੍ਹ ਭੇਜਿਆ ਜਾ ਸਕੇ। ਆਂਚਲ ਦੇ ਦੱਸਣ ਅਨੁਸਾਰ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਯਾਨੀ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਬਾਰਾਂ ਵਜੇ ਆਂਚਲ ਨੂੰ ਉਸ ਦਾ ਭਰਾ ਥਾਣੇ ਲੈ ਜਾਂਦਾ ਹੈ ਤੇ ਕਹਿੰਦਾ ਕਿ ਤੂੰ ਸਕਸ਼ਮ ਦੇ ਵਿਰੁੱਧ ਗਵਾਹੀ ਦੇ, ਸਕਸ਼ਮ ਦੇ ਵਿਰੁੱਧ ਬਿਆਨ ਲਿਖਾ। ਪਰ ਆਂਚਲ ਕਹਿੰਦੀ ਹੈ ਕਿ ਮੈਂ ਇਦਾਂ ਨਹੀਂ ਕਰਾਂਗੀ, ਮੈਂ ਉਸ ਨਾਲ ਪਿਆਰ ਕਰਦੀ ਹਾਂ, ਮੈਂ ਤਾਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਪਰ ਧੱਕੇ ਨਾਲ ਉਸ ਦਾ ਭਰਾ ਉਸ ਨਾਲ ਝਗੜਾ ਕਰਦਾ ਤੇ ਕਹਿੰਦਾ ਕਿ ਤੂੰ ਉਸ ਦੇ ਵਿਰੁੱਧ ਬਿਆਨ ਦੇ। ਆਂਚਲ ਦੇ ਦੱਸਣ ਮੁਤਾਬਕ ਜੋ ਪੁਲਿਸ ਵਾਲੇ ਹੁੰਦੇ ਆ, ਪੁਲਿਸ ਵਾਲੇ ਉਸ ਦੇ ਭਰਾ ਤੇ ਹੱਸਦੇ ਨੇ, ਉਸ ਨੂੰ ਕਹਿੰਦੇ ਨੇ ਕਿ ਤੂੰ ਇਸ ਦੀ ਕੁੱਟਮਾਰ ਕਰ ਰਿਹਾ, ਤੂੰ ਇਸ ਦੇ ਉੱਤੇ ਦਬਾਅ ਪਾ ਰਿਹਾ, ਤੂੰ ਉਸ ਮੁੰਡੇ ਨੂੰ ਹੀ ਮਾਰ ਦੇ ਜੋ ਇਸ ਨਾਲ ਵਿਆਹ ਕਰਵਾਉਣਾ ਚਾਹੁੰਦਾ, ਜਿਸ ਨਾਲ ਇਹ ਵਿਆਹ ਕਰਵਾਉਣਾ ਚਾਹੁੰਦੀ ਹੈ, ਕਹਾਣੀ ਖਤਮ ਹੋ ਜਾਏਗੀ, ਤੂੰ ਇਸ ਉੱਤੇ ਕੀ ਰੋਹ ਮਾਰਦਾ। ਤਾਂ ਆਂਚਲ ਦੇ ਦੱਸਣ ਅਨੁਸਾਰ ਜੋ ਇਸ ਦਾ ਭਰਾ ਹੁੰਦਾ ਹੈ ਉਹ ਕਹਿੰਦਾ ਕਿ ਹੁਣ ਮੈਂ ਸਕਸ਼ਮ ਨੂੰ ਮਾਰ ਕੇ ਹੀ ਆਵਾਂਗਾ। ਤਾਂ ਦੱਸਿਆ ਇਹ ਜਾਂਦਾ ਕਿ ਸਕਸ਼ਮ ਆਪਣੀ ਭੂਆ ਨੂੰ ਰੇਲਵੇ ਸਟੇਸ਼ਨ ਛੱਡਣ ਜਾਂਦਾ ਹੈ।
ਇਸ ਮੁਹੱਲੇ ਵਿੱਚ ਗੁਜ਼ਰ ਕੇ। ਪਰ ਜੋ ਆਂਚਲ ਦੇ ਪਿਤਾ ਅਤੇ ਭਰਾ ਸੀ, ਉਹਨਾਂ ਨੇ ਕਿਹਾ ਸੀ ਕਿ ਤੂੰ ਇਸ ਮੁਹੱਲੇ ਵਿੱਚ ਨਹੀਂ ਦਿਖਣਾ ਚਾਹੀਦਾ। ਪਰ ਜਦੋਂ ਉਹ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਗੁੱਸਾ ਆਉਂਦਾ ਕਿ ਸਕਸ਼ਮ ਇਸ ਮੁਹੱਲੇ ਵਿੱਚ ਕਿਵੇਂ ਆ ਗਿਆ। ਤਾਂ ਇਹ ਸਕਸ਼ਮ ਨੂੰ ਘੇਰ ਲੈਂਦੇ ਨੇ। ਸਕਸ਼ਮ ਆਪਣੇ ਦੋਸਤਾਂ ਦੇ ਨਾਲ ਖੜਾ ਹੁੰਦਾ, ਇਹ ਜਾ ਕੇ ਉਸ ਨੂੰ ਕਹਿੰਦੇ ਨੇ ਕਿ ਤੇਰੀ ਹਿੰਮਤ ਕਿਵੇਂ ਹੋਈ, ਤੂੰ ਸਾਡੇ ਮੁਹੱਲੇ ਦੇ ਵਿੱਚ ਆ ਗਿਆ। ਤਾਂ ਸਕਸ਼ਮ ਦੇ ਨਾਲ ਇਹ ਬਹਿਸਬਾਜ਼ੀ ਕਰਦੇ ਆ, ਝਗੜਾ ਕਰਦੇ ਨੇ। ਇਹ ਤਿੰਨੇ ਹੀ ਪਿਓ ਪੁੱਤ ਹੁੰਦੇ ਨੇ, ਗਜਾਨੰਦ, ਉਹਨਾਂ ਦਾ ਬੇਟਾ ਮਹੇਸ਼ ਅਤੇ ਸਾਹਿਲ, ਇਹ ਤਿੰਨੋਂ ਹੁੰਦੇ ਨੇ। ਜਦੋਂ ਇਹਨਾਂ ਦਾ ਝਗੜਾ ਹੁੰਦਾ ਹੈ, ਬਹਿਸ ਹੁੰਦੀ ਹੈ, ਤਾਂ ਜੋ ਸਾਹਿਲ ਹੁੰਦਾ ਹੈ ਉਹ ਸਕਸ਼ਮ ਦੇ ਗੋਲੀ ਮਾਰ ਦਿੰਦਾ ਹੈ। ਸਕਸ਼ਮ ਡਿੱਗ ਪੈਂਦਾ ਹੈ ਤੇ ਉਸ ਤੋਂ ਬਾਅਦ ਇਹ ਟੈਲਟ ਦੇ ਨਾਲ ਇਸ ਦੇ ਸਿਰ ਉੱਤੇ ਲਗਾਤਾਰ ਵਾਰ ਕਰਦੇ ਨੇ, ਉਦੋਂ ਤੱਕ ਵਾਰ ਕਰਦੇ ਨੇ ਜਦੋਂ ਤੱਕ ਸਕਸ਼ਮ ਦੀ ਮੌਤ ਨਹੀਂ ਹੋ ਜਾਂਦੀ। ਹੁਣ ਸਕਸ਼ਮ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਘਰੇ ਚਲੇ ਜਾਂਦੇ ਨੇ। ਘਰੇ ਜਾ ਕੇ ਇਹਨਾਂ ਨੂੰ ਲੱਗਦਾ ਕਿ ਆਂਚਲ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ। ਜਦੋਂ ਸਕਸ਼ਮ ਦਾ ਸੰਸਕਾਰ ਹੋ ਜਾਏਗਾ ਉਸ ਤੋਂ ਬਾਅਦ ਪਤਾ ਲੱਗ ਜਾਏਗਾ ਤਾਂ ਕੋਈ ਗੱਲ ਨਹੀਂ, ਪਰ ਇਸ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਆਂਚਲ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਭਰਾਵਾਂ ਨੇ ਤੇ ਮੇਰੇ ਪਿਤਾ ਨੇ ਸਕਸ਼ਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਇਹ ਕੁੜੀ ਇੱਥੋਂ ਭੱਜਦੀ ਹੈ, ਜੋ ਪ੍ਰੇਮੀ ਹੁੰਦਾ ਹੈ ਉਸ ਦੇ ਘਰੇ ਚਲੀ ਜਾਂਦੀ ਹੈ। ਸਕਸ਼ਮ ਦੀ ਲਾਸ਼ ਪਈ ਹੁੰਦੀ ਹੈ ਤੇ ਇਹ ਧਾਹਾਂ ਮਾਰ-ਮਾਰ ਰੋਂਦੀ ਹੈ। ਇਹ ਉੱਚੀ ਉੱਚੀ ਰੋਂਦੀ ਹੈ, ਮੇਰੇ ਪਿਤਾ ਅਤੇ ਭਰਾਵਾਂ ਨੇ ਇਹ ਕੀ ਕਰ ਦਿੱਤਾ, ਮੇਰੀ ਇਹਨਾਂ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ, ਜਿਸ ਨਾਲ ਮੈਂ ਵਿਆਹ ਕਰਵਾਉਣਾ ਚਾਹੁੰਦੀ ਸੀ ਉਸ ਨੂੰ ਇਹਨਾਂ ਨੇ ਮਾਰ ਦਿੱਤਾ। ਹੁਣ ਆਂਚਲ ਰੋਂਦੀ ਹੈ ਤੇ ਜੋ ਸਕਸ਼ਮ ਦੇ ਪਰਿਵਾਰ ਵਾਲੇ ਹੁੰਦੇ ਉਹ ਵੀ ਧਾਹਾਂ ਮਾਰ-ਮਾਰ ਰੋ ਰਹੇ ਹੁੰਦੇ ਨੇ। ਤੇ ਹੁਣ ਜੋ ਆਂਚਲ ਹੁੰਦੀ ਹੈ ਉਹ ਬਹੁਤ ਵੱਡਾ ਫੈਸਲਾ ਕਰਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਪਰਿਵਾਰ ਵਾਲਿਆਂ ਨੇ ਸਕਸ਼ਮ ਨੂੰ ਮਾਰ ਦਿੱਤਾ ਕਿ ਇਹ ਸਾਡੀ ਕੁੜੀ ਦੇ ਨਾਲ ਵਿਆਹ ਨਾ ਕਰਵਾਵੇ, ਪਰ ਮੈਂ ਸਕਸ਼ਮ ਦੀ ਲਾਸ਼ ਦੇ ਨਾਲ ਹੀ ਵਿਆਹ ਕਰਵਾਵਾਂਗੀ। ਹੁਣ ਵਿਹੜੇ ਦੇ ਵਿੱਚ ਸਕਸ਼ਮ ਦੀ ਲਾਸ਼ ਪਈ ਹੁੰਦੀ ਹੈ ਤੇ ਇਸ ਦੇ ਨਾਲ ਜੋ ਆਂਚਲ ਹੁੰਦੀ ਹੈ ਉਹ ਵਿਆਹ ਕਰਵਾ ਲੈਂਦੀ ਹੈ। ਸੰਧੂਰ ਭਰਿਆ ਜਾਂਦਾ ਹੈ, ਹਲਦੀ ਲਗਾਈ ਜਾਂਦੀ ਹੈ। ਜਾਣੀ ਆਂਚਲ ਕਹਿੰਦੀ ਹੈ ਕਿ ਮੈਂ ਹੁਣ ਸਕਸ਼ਮ ਦੇ ਮਾਤਾ ਪਿਤਾ ਦੇ ਕੋਲ, ਇਹਨਾਂ ਦੇ ਪਰਿਵਾਰ ਦੇ ਕੋਲ ਰਹਾਂਗੀ, ਇਹਨਾਂ ਦਾ ਬੇਟਾ ਬਣ ਕੇ, ਤੇ ਮੈਂ ਹੁਣ ਕਦੇ ਵੀ ਵਿਆਹ ਨਹੀਂ ਕਰਵਾਵਾਂਗੀ। ਮੇਰਾ ਵਿਆਹ ਸਕਸ਼ਮ ਦੇ ਨਾਲ ਹੋ ਗਿਆ। ਮੇਰੇ ਪਰਿਵਾਰ ਵਾਲਿਆਂ ਨੇ ਸਕਸ਼ਮ ਨੂੰ ਤਾਂ ਮਾਰ ਦਿੱਤਾ, ਪਰ ਮੈਂ ਹੁਣ ਸਕਸ਼ਮ ਦੀ ਹੀ ਪਤਨੀ ਹਾਂ ਤੇ ਮੈਂ ਹਮੇਸ਼ਾ ਸਕਸ਼ਮ ਦੇ ਘਰੇ ਰਹਾਂਗੀ ਤੇ ਆਪਣੇ ਭਰਾਵਾਂ ਨੂੰ ਤੇ ਪਿਤਾ ਨੂੰ ਸਜ਼ਾ ਦਿਵਾਉਣ ਲਈ ਕੇਸ ਲੜਾਂਗੀ। ਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਪਰਿਵਾਰ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ, ਤਾਂ ਜੋ ਕੋਈ ਐਦਾਂ ਦਾ ਕੰਮ ਕਰਨ ਲੱਗੇ ਸੌ ਵਾਰ ਸੋਚੇ, ਕਿਉਂਕਿ ਮੈਂ ਤਾਂ ਸਕਸ਼ਮ ਦੇ ਨਾਲ ਪਿਆਰ ਕਰਦੀ ਸੀ, ਮੇਰੀਆਂ ਤਾਂ ਉਸ ਦੇ ਨਾਲ ਜਿਉਣ ਮਰਨ ਦੀਆਂ ਸੌਹਾਂ ਖਾਧੀਆਂ ਹੋਈਆਂ ਸੀ, ਪਰ ਮੇਰੇ ਪਰਿਵਾਰ ਵਾਲਿਆਂ ਨੇ ਕਸਾਈ ਵਰਗਾ ਰੂਪ ਧਾਰ ਕੇ ਮੇਰੇ ਹੋਣ ਵਾਲੇ ਪਤੀ ਨੂੰ ਮਾਰ ਦਿੱਤਾ, ਜਿਸ ਨਾਲ ਮੈਂ ਸਾਰੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਜੇ ਕੋਈ ਕੁੜੀ ਮੁੰਡੇ ਨੂੰ ਪਿਆਰ ਕਰਦੀ ਹੈ ਜਾਂ ਮੁੰਡਾ ਕੁੜੀ ਨੂੰ ਪਿਆਰ ਕਰਦਾ ਹੈ, ਤਾਂ ਹਮੇਸ਼ਾ ਹੀ ਸਮਾਜ ਵਾਲੇ ਇਸ ਨੂੰ ਗਲਤ ਨਿਗਾਹ ਦੇ ਨਾਲ ਦੇਖਦੇ ਆ। ਪਰ ਕਈ ਵਾਰ ਦੋਨਾਂ ਦਾ ਪਿਆਰ ਇੰਨਾ ਸੱਚਾ ਹੁੰਦਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ, ਸਾਡੀ ਇੱਕ ਦੂਜੇ ਤੋਂ ਬਗੈਰ ਜ਼ਿੰਦਗੀ ਨਹੀਂ। ਕਹਿੰਦੇ ਨੇ ਕਿ ਜਿਸ ਤਨ ਲਾਗੇ ਉਹੀ ਜਾਣੇ, ਦੂਜਾ ਉਹ ਭਾਵਨਾਵਾਂ ਨਹੀਂ ਸਮਝ ਸਕਦਾ, ਦੂਜਾ ਉਸ ਪਿਆਰ ਨੂੰ ਨਹੀਂ ਸਮਝ ਸਕਦਾ। ਦੂਜੇ ਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਇਹ ਗੰਦ ਪਾ ਰਹੇ ਨੇ। ਜੋ ਆਹ ਘਟਨਾ ਸੀ, ਇਸ ਵਿੱਚ ਕੁੜੀ ਨੇ ਉਹ ਕਰ ਦਿੱਤਾ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਪਰਿਵਾਰ ਵਾਲਿਆਂ ਨੇ ਕੁੜੀ ਦੇ ਪ੍ਰੇਮੀ ਨੂੰ ਤਾਂ ਮਾਰ ਦਿੱਤਾ, ਪਰ ਕੁੜੀ ਨੇ ਜੋ ਫੈਸਲਾ ਕੀਤਾ ਉਹ ਫੈਸਲਾ ਤਾਂ ਕੋਈ ਸੋਚ ਵੀ ਨਹੀਂ ਸਕਦਾ। ਕੁੜੀ ਨੇ ਲਾਸ਼ ਦੇ ਨਾਲ ਵਿਆਹ ਕਰਵਾ ਲਿਆ ਤੇ ਕਿਹਾ ਕਿ ਮੈਂ ਮੇਰੇ ਪ੍ਰੇਮੀ ਦੇ ਘਰ ਵਾਲਿਆਂ ਦੇ ਕੋਲ ਰਹਾਂਗੀ ਤੇ ਇਹਨਾਂ ਦਾ ਮੁੰਡਾ ਬਣ ਕੇ ਰਹਾਂਗੀ ਤੇ ਆਪਣੇ ਪਰਿਵਾਰ ਵਾਲਿਆਂ ਨੂੰ ਇਹ ਕੀਤੇ ਦੀ ਸਜ਼ਾ ਜ਼ਰੂਰ ਦਿਵਾਵਾਂਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।